ਹਾਂਜੀ ਬਾਈ ਜੀ, ਨਮਸਕਾਰ ਆ, ਆਦਾਬ, ਸਤਿ ਸ਼੍ਰੀ ਅਕਾਲ। ਕੀ ਹਾਲ ਚਾਲ ਹੈ ਵੀਰੇ? ਸਵਾਗਤ ਹੈ ਆ ਤੁਹਾਡਾ ਸਾਡੇ YouTube channel ਦੇ ਵਿੱਚ। ਸੱਜਣ, ਆਪਣੇ ਭਰਾ ਦੇ ਚੈਨਲ ਦੇ ਉੱਤੇ ਨਵੇਂ ਨਵੇਂ ਬਾਈ ਜੀ, ਚੈਨਲ ਆਪਣੇ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਤਾਂ ਜੋ ਆਪਾਂ ਤੁਹਾਡੇ ਲਈ ਅਜਿਹੀਆਂ ਸ਼ਾਨਦਾਰ ਵੀਡੀਓ ਲਿਆਂਦੇ ਰਿਹਾ ਕਰੀਏ ਤੇ ਇੱਕ ਤੋਂ ਇੱਕ ਖਰੇ ਤੇ ਟੌਪ ਜਾਨਵਰਾਂ ਦਾ ਸ਼ੌਂਕ ਕਰਾਉਂਦੇ ਰਿਹਾ ਕਰੀਏ। ਉਹ ਹਾਂਜੀ ਵੀ ਦਰਸ਼ਕ ਵੀਰੋ, ਕੀ ਹਾਲ ਚਾਲ ਆ ਮੇਰਾ ਭਰਾ, ਠੀਕ ਠਾਕ ਹੋ? ਲਓ ਜੀ ਬਾਈ ਜੀ, ਜਿਵੇਂ ਕਿ ਤੁਹਾਨੂੰ ਪਤਾ ਕਿ ਤੁਹਾਡਾ ਵੀਰ ਹਰ ਵਾਰ ਦੀ ਤਰ੍ਹਾਂ ਡੇਲੀ ਬੇਸ ਤੇ ਮੇਰਾ ਭਰਾ ਟੌਪ ਜਾਨਵਰ, ਠੀਕ ਹੈ ਜੀ, ਤੇ ਵੀਰੇ ਪਿਓਰ ਬਲੱਡ ਲਾਈਨ ਦੇ ਵਿੱਚੋਂ ਤਰਨਾਟ ਜੋੜੇ ਲਾਉਂਦਾ, ਠੀਕ ਹੈ ਜੀ, ਕਿ ਵੇਚ ਕੇ ਹਾਂ ਬਈ ਧੂਏ ਵਾਲਾ ਕੰਮ ਹੋ ਜੇ ਮੇਰਾ ਵੀਰੇ। ਚੈੱਕ ਕਰ ਲਓ, ਜਿਹੜੇ ਤਾਂ ਭਰਾ ਆਪਾਂ ਨੂੰ ਪਿਆਰ ਕਰਦੇ ਆ ਵੀਰ, ਉਹ ਖੁਸ਼ ਹੋ ਜਾਣ ਜਾਨਵਰ ਆਪਣੇ ਦੇਖ ਕੇ। ਬਾਕੀ ਜਿਹੜੇ ਲੱਗਦੇ ਆ ਉਹ ਸੱਜਣੋ ਇੰਜਣ ਦੇ ਵਾਂਗੂ ਧੂਆਂ ਮਾਰਨ ਲਾਉਣੇ ਆਪਾਂ। ਚੈੱਕ ਕਰੋ ਮੇਰਾ ਭਰਾ ਕੁਆਲਿਟੀ ਸੱਜਣੋ, ਵੱਡਾ ਜੋੜਾ। ਜਿਹੜੇ ਬਾਈ ਤੋਂ ਕੱਲ ਆਪਾਂ ਬੱਚੇ ਲਿਆਂਦੇ ਸੀ ਚਾਰ ਰਾਜਾਂ ਵਾਲੇ ਕਬੂਤਰਾਂ ਦੇ ਵਿੱਚੋਂ, ਉਸ ਭਰਾ ਦੇ ਘਰ ਦਾ ਸੱਜਣੋ ਵੱਡਾ ਜੋੜਾ, ਚੈੱਕ ਕਰ ਲਓ ਮੇਰਾ ਭਰਾ, ਠੀਕ ਹੈ ਜੀ। ਤੇ ਵੀਰੇ ਅੱਜ ਵਾਲੇ ਜੋੜੇ ਦਾ ਰੇਟ ਆਪਾਂ ਵੀ ਰੱਖ ਦਈਏ ਫਿਰ 6000 ਕਿ ਨਹੀਂ ਦੱਸੋ? ਉਹ ਨਹੀਂ ਮੇਰਾ ਭਰਾ, ਇੰਨਾ ਰੇਟ ਵੇਚ ਕੇ ਮੇਰਾ ਭਰਾ ਆਪਾਂ ਕਿੱਥੇ ਜਾਣਾ, ਠੀਕ ਹੈ ਜੀ। ਚੈੱਕ ਕਰ ਲਓ ਵੀਰੇ, ਉਦੋਂ ਵੱਧ ਤੇ ਹੀ ਆਪਾਂ ਜਾਨਵਰ ਇਹ ਦੇ ਦਿਆਂਗੇ। ਚੈੱਕ ਕਰੋ ਮੇਰਾ ਭਰਾ ਜੋੜੇ ਆਪਣੇ ਦੀ ਕੁਆਲਿਟੀ ਸੱਜਣੋ, ਬਲੱਡ ਲਾਈਨ। ਜਿਹੜੇ ਤਾਂ ਭਰਾ ਸ਼ਿਕਾਰੀ ਹੋਏਗਾ ਉਹ ਮੇਰਾ ਭਰਾ ਸਮਝੇਗਾ ਬਾਈ ਜੀ। ਗਿੜ ਗਿੜ ਲੰਮੀ ਮੌਜ ਆ ਕਬੂਤਰੀ ਦੇ, ਪੈਰਾਂ 'ਚ ਡੱਕੇ ਕਬੂਤਰ ਦੇ ਬਾਈ, ਫੁੱਲ ਮੌਜ, ਖੱਟੀਆਂ ਅੱਖਾਂ, ਬੈਠ ਵਾਲੀ ਥਾਂ ਤੇ ਲੱਪਾ ਤੇ ਬਾਈ ਜੀ ਚਿੱਟੀਆਂ ਦੀ ਡੱਕਿਆਂ ਵਾਲੀ ਕਬੂਤਰੀ ਆ ਜੀ, ਹਲਕੇ ਜਿਹੇ ਲਾਲ ਛਿੰਭ ਆ। ਬਲੱਡ ਲਾਈਨ ਮੈਂ ਦੱਸ ਦਿੰਦਾ ਵੀਰੇ, ਜਿਹੜੇ ਬਾਈ ਦੇ ਘਰੋਂ ਆਏ ਹੋਏ ਨਾ, ਠੀਕ ਹੈ ਜੀ ਵੀਰੇ, ਪੂਰਾ ਚੋਟੀ ਦਾ ਬੰਦਾ, ਜਿਹੜੇ ਬੰਦੇ ਦੇ ਘਰ ਦੇ ਆਹ ਵੱਡੇ ਕਬੂਤਰ ਨੇ। ਬਾਈ ਨੇ ਆਪਾਂ ਨੂੰ ਪਹਿਲਾਂ ਹੀ ਕਹਿ ਕੇ ਦਿੱਤਾ ਕਿ ਵੀਰੇ ਜੋੜਾ ਹੈਗਾ ਪਰ ਰੇਟ ਥੋੜਾ ਜ਼ਿਆਦਾ, ਉੱਡਣ ਦੀ ਫੁੱਲ ਬਟਾ ਫੁਲ ਗਰੰਟੀ ਆ। ਕੋਈ ਜ਼ਰੂਰੀ ਨਹੀਂ ਆ ਮੇਰਾ ਭਰਾ ਕਿ ਵੀਰੇ ਆਪਾਂ ਆਹ ਜੋੜਾ ਆਹ ਸੇਲ ਹੀ ਕਰਨਾ। ਬਾਈ ਨੇ ਆਪਾਂ ਨੂੰ ਵੈਸੇ ਦਿੱਤਾ ਕਿ ਵੀਰੇ ਲੈ ਜਾਓ, ਸੇਲ ਹੋ ਗਿਆ ਠੀਕ ਹੈ, ਤੇ ਜਦੋਂ ਮਰਜ਼ੀ ਤੁਸੀਂ ਸਾਡਾ ਜੋੜਾ ਸਾਨੂੰ ਸਾਡੇ ਘਰ ਫੜਾ ਜਿਓ ਮੇਰਾ ਭਰਾ, ਕਿਉਂਕਿ ਇਹ ਵੀਰੇ ਉਹ ਰੇਟ ਵਾਲੇ ਜਾਨਵਰ ਨਹੀਂਗੇ, ਠੀਕ ਹੈ ਜੀ। ਸੱਜਣੋ ਪੂਰੀ ਤਸੱਲੀ ਵਾਲਾ ਜੋੜਾ, ਫੁੱਲ ਮੌਜਾਂ ਕਬੂਤਰ, ਖੱਟੀਆਂ ਦਾ ਨਾਲ ਬਾਈ ਜੀ ਚਿੱਟੀਆਂ ਦੀ ਵੱਡੀ ਕਬੂਤਰੀ ਆ ਮੇਰਾ ਭਰਾ। ਤੁਸੀਂ ਮਾਦੀ ਆਪਣੀ ਦੀ ਕੁਆਲਿਟੀ, ਪੈਰਾਂ ਦੇ ਵਿੱਚ ਡੱਕੇ ਬਾਈ ਜੀ, ਤੇ ਆਪਣਾ ਕਬੂਤਰ ਦੀ ਕੁਆਲਿਟੀ ਤੁਹਾਨੂੰ ਮੈਂ ਵਿਖਾਉਣਾ। ਇਹ ਆ ਲਓ ਜੀ, ਦੇਖੋ ਜੀ ਕਿੱਡੀ ਕਿੱਡੀ ਲੰਮੀ ਮੌਜ ਕਬੂਤਰ ਦੇ, ਚੈੱਕ ਕਰ ਲਓ ਵੀਰੇ। ਇਹ ਜਮਾਂਦਰੂ ਆ, ਕੋਈ ਫਰਕ ਜੋੜ ਕੇ ਨਹੀਂ ਲਾਏ ਵੇ, ਠੀਕ ਹੈ। ਤੇ ਮੈਂ ਕਹਿੰਦਾ ਬਾਈ ਜੀ ਅੱਜ ਵਾਲਾ ਜੋੜਾ ਪੂਰਾ ਤੁੱਕੀਆਂ ਵਾਲਾ ਜੋੜਾ ਆ, ਤੁੱਕੀਆਂ ਵਾਲਾ ਜੋੜਾ। ਜਿਹੜੇ ਬੰਦੇ ਘਰ ਗਿਆ ਨਾ ਮੇਰਾ ਭਰਾ, ਪੂਰੀ ਬੱਲੇ ਬੱਲੇ ਹੋਏਗੀ, ਬੱਲੇ ਬੱਲੇ। ਅਗਲੇ ਸਾਲ ਮੇਰਾ ਭਰਾ ਬੱਚੇ ਉਡਾ ਕੇ ਬੰਦਿਆਂ ਨੂੰ ਨਾ ਚਾਸ ਆਵੇ ਤਾਂ ਆਪਾਂ ਬੈਠੇ ਮੇਰਾ ਵੀਰੇ। ਬਟ ਹਾਂ ਬਾਈ ਜੀ, ਸਾਂਭ ਸੰਭਾਲ ਤੁਹਾਨੂੰ ਕਰਨੀ ਪੈਣੀ ਆ। ਚੈੱਕ ਕਰ ਲਓ ਜੋੜਾ, ਟਾਈਮ ਨਾਲ ਮੇਰਾ ਭਰਾ ਲਾ ਲਿਓ ਫੋਨ, ਤੇ ਜਿਹੜੀ ਵੀਰੇ ਇਹਨਾਂ ਦੀ ਬਰੀਡ ਆ, ਪਰਸਨਲ ਫੋਨ ਲਾ ਲਿਓ, ਤੁਹਾਨੂੰ ਮੈਂ ਦੱਸ ਦਾਂਗਾ, ਠੀਕ ਹੈ ਜੀ। ਕਿਉਂਕਿ ਵੀਰੇ ਉਹ ਆਪਾਂ ਕਿਸੇ ਖਾਸ ਬੰਦੇ ਨੂੰ ਹੀ ਦੱਸਾਂਗੇ ਜਿਹੜਾ ਬੰਦਾ ਪੇਮੈਂਟ ਆਪਾਂ ਨੂੰ ਲਾਏਗਾ, ਰੇਟ ਭਰੇਗਾ ਐਸੇ ਜੋੜੇ ਦਾ। ਕੋਈ ਜ਼ਿਆਦਾ ਰੇਟ ਨਹੀਂਗਾ ਮੇਰਾ ਵੀਰ, ਲੋਕੀ ਇਹੋ ਜਿਹੇ ਜੋੜੇ ਨੂੰ 5-5 ਹਜ਼ਾਰ ਨੂੰ ਵੇਚੀ ਜਾਂਦੇ ਨੇ ਮੇਰਾ ਭਰਾ, ਠੀਕ ਹੈ ਜੀ। ਤਾਂ ਵੀਰੇ ਆਪਣਾ ਰੇਟ ਉਹ ਨਹੀਂਗਾ, ਤੁਹਾਨੂੰ ਮੈਂ ਮਾੜਾ ਜਿਹਾ ਹਿੰਟ ਦੇ ਦਿੰਦਾ ਆ, ਠੀਕ ਆ। ਬਾਕੀ ਸਮਝਦਾਰ ਬੰਦੇ ਨੂੰ ਇਸ਼ਾਰਾ ਕਾਫੀ। ਜੋੜਾ ਇਹ ਕਿੰਨਿਆਂ ਦਾ ਆ? ਪੈਰਾਂ ਦੇ ਵਿੱਚ ਇਹਨਾਂ ਦੇ ਵੀਰੇ ਪਲਾਸਟਿਕ ਵਾਲੀਆਂ ਰਿੰਗਾਂ ਲੱਗੀਆਂ ਹੋਈਆਂ ਨੇ, ਚੈੱਕ ਕਰ ਲਓ ਕੁਆਲਿਟੀ ਸੱਜਣੋ। ਵੈਕਸੀਨੇਟ ਹੋਏ ਵੇ ਜਾਨਵਰ ਆ, ਆਂਡੇ ਬੱਚੇ ਧਰਦਾ ਹੋਇਆ ਜੋੜਾ ਆ ਜੀ। ਆਹ ਕਬੂਤਰੀ ਚੈੱਕ ਕਰ ਲਓ ਮੇਰਾ ਭਰਾ, ਇਹ ਥੋੜ੍ਹੀ ਜਿਹੀ ਮੇਰਾ ਭਰਾ ਐਂ ਰਹਿੰਦੀ ਕਬੂਤਰੀ ਇਹ, ਠੀਕ ਹੈ, ਸਹਿਮੀ ਸਹਿਮੀ। ਤੇ ਬਾਕੀ ਆਪਣਾ ਜਾਨਵਰ ਚੈੱਕ ਕਰ ਲਓ ਸੱਜਣੋ, ਲੱਗਿਆ ਲਗਾਇਆ ਜੋੜਾ, ਜੋੜਾ ਲਾਉਣ ਦੀ ਤੁਹਾਨੂੰ ਕੋਈ ਲੋੜ ਨਹੀਂ। ਤੇ ਆਜੋ ਵੀ ਸੱਜਣੋ, ਹੁਣ ਮੈਂ ਤੁਹਾਨੂੰ ਆਪਣੀ ਅੱਜ ਵਾਲੀ ਜੋੜੀ ਦੇ ਪਰ ਪੱਲਿਆਂ ਦਾ, ਅੱਖਾਂ ਦਾ, ਪੰਜਾਂ ਦਾ, ਬਕਾਇਦਾ ਕੱਲੀ ਕੱਲੀ ਚੀਜ਼ ਦਾ ਮੇਰਾ ਵੀਰ ਤੁਹਾਨੂੰ ਸ਼ੌਂਕ ਕਰਾਉਣਾ। ਬਸ ਤੁਸੀਂ ਵੀਡੀਓ ਵਿੱਚ ਲਾਸਟ ਤੱਕ ਬਣੇ ਰਹੋ, ਦੱਸਿਓ ਵੀ ਸੱਜਣੋ ਕਿੱਦਾਂ ਦਾ ਲੱਗਾ ਤੁਹਾਨੂੰ ਅੱਜ ਵਾਲਾ ਆਪਣਾ ਇਹ ਟੌਪ ਕੁਆਲਿਟੀ ਵਾਲਾ ਜੋੜਾ, ਬਿਲਕੁਲ ਬਾਈ ਜੀ ਜਾਇਜ਼ ਰੇਟ ਦੇ ਵਿੱਚ, ਠੀਕ ਹੈ ਜੀ। ਵੀ ਦਰਸ਼ਕ ਵੀਰੋ, ਆ ਦੁਬਾਰਾ ਤੋਂ ਮੇਰਾ ਭਰਾ ਜੋੜੇ ਆਪਣੇ ਦੀ ਮੁਕੰਮਲ ਸਟੈਂਡਿੰਗ ਪੋਜੀਸ਼ਨ ਚੈੱਕ ਕਰੋ ਤੇ ਦੱਸਿਓ ਮੇਰਾ ਭਰਾ ਕਮੈਂਟ ਕਰਕੇ ਕਿੱਦਾਂ ਦਾ ਲੱਗਾ ਜੋੜਾ। ਵੀਰੇ ਐਸੀ ਚੀਜ਼ ਆਪਾਂ ਤੁਹਾਡੇ ਲਈ ਲਾਇਆ ਕਰਾਂਗੇ ਕਿ ਹਾਂ ਬਈ ਪਤਾ ਲੱਗੇ ਯਾਰ ਬਾਕੀ ਮੋਗੇ ਵਿੱਚ ਜਾਨਵਰ ਬੈਠੇ ਨੇ ਭਰਾਵਾਂ ਦੇ ਕੋਲ, ਠੀਕ ਹੈ ਨਾ। ਬਾਕੀ ਉਹ ਭਰਾ ਦਾ ਤਹਿ ਦਿਲੋਂ ਧੰਨਵਾਦ ਯਾਰ, ਜਿਹੜੇ ਬਾਈ ਨੇ ਆਪਾਂ ਨੂੰ ਇੰਨੇ ਚੰਗੇ ਜਾਨਵਰ ਦਿੱਤੇ ਜੀ। ਇਹੋ ਜਿਹੇ ਬੰਦਿਆਂ ਦੀ ਬਦੌਲਤ ਹੀ ਆਪਾਂ ਤੁਹਾਨੂੰ ਵਧੀਆ ਤੇ ਬਾਈ ਜੀ ਬਿਲਕੁਲ ਜਾਇਜ਼ ਰੇਟ ਦੇ ਵਿੱਚ ਸ਼ੌਂਕ ਆਪਾਂ ਤੁਹਾਨੂੰ ਕਰਾਉਂਦੇ ਆ। ਵੇਚਣ ਵਾਲੇ ਨੂੰ ਬਾਈ ਵੇਚੀ ਜਾਣ 5-5 ਹਜ਼ਾਰ ਨੂੰ, 6-6 ਹਜ਼ਾਰ ਨੂੰ, ਠੀਕ ਹੈ ਜੀ। ਤੇ ਸਾਡੇ ਜਾਨਵਰਾਂ ਦੀ ਕੀ ਕੁਆਲਿਟੀ ਵੀਰੇ, ਠੀਕ ਹੈ, ਉਹ ਸਕਰੀਨ ਦੇ ਉੱਤੇ ਝਲਕਦੀ ਆ। ਚਲੋ ਬੋਲ ਕੇ ਤਾਂ ਹਰ ਬੰਦਾ ਦੱਸਦਾ ਵੀਰੇ, ਬੋਲਣਾ ਵੀ ਪੈਂਦਾ ਆ, ਹਨਾ। ਪਰ ਵੀਰੇ ਜਾਨਵਰ ਦੇ ਵਿੱਚ ਵੀ ਸ਼ਕਲ ਅਕਲ ਹੋਣੀ ਚਾਹੀਦੀ ਕਿ ਨਹੀਂ ਦੱਸੋ। ਹੋਰ ਮੈਂ ਤਾਂ ਜੇ ਡੇਲੀ ਵੀਡੀਓ ਲਾਉਣ ਦੇ ਚੱਕਰ 'ਤੇ ਸੱਜਣੋ ਮੈਂ 10-12 ਕਬੂਤਰ ਇਕੱਠੇ ਲਾ ਦਾਂ, ਉਹ ਕੂੜੇ ਦਾ ਕੀ ਫਾਇਦਾ ਯਾਰ ਦੱਸੋ। ਆਪਣੀ ਆਦਤ ਨਹੀਂ ਆਪਾਂ ਕੂੜਾ ਕਰਕਟ ਐਵੇਂ ਚੱਕ ਕੇ ਅਗਲੇ ਦੇ ਮੂਹਰੇ ਸੁੱਟ ਦਈਏ ਕਿ ਵੀਰੇ ਚੁੱਕ ਲਓ ਜਿਹਨੇ ਚੁੱਕਣਾ, ਨਹੀਂ ਸੱਜਣੋ ਕੁਆਲਿਟੀ ਰੱਖੋ, ਅਗਲੇ ਦੇ ਸਾਹਮਣੇ ਰੱਖੋ, ਅਗਲਾ ਅੱਖਾਂ ਮੀਚ ਕੇ ਜਿਹੜਾ ਕਬੂਤਰ ਫੜ ਲਏ ਤੇ ਮੈਂ ਕਹਿੰਦਾ ਸਿਰਾ ਹੀ ਨਿਕਲੇ। ਇਹੋ ਜਿਹੀ ਚੀਜ਼ ਮੇਰਾ ਭਰਾ YouTube ਉੱਤੇ ਲਾਇਆ ਕਰੋ ਕਿ ਹਾਂ ਵੀ ਪਤਾ ਲੱਗੇ। ਉਹਦੇ ਨਾਲ ਕੀ ਆ ਸੱਜਣੋ, ਆਪਣਾ ਨਾਮ ਸਾਡੇ ਸ਼ਹਿਰ ਮੋਗੇ ਦਾ ਨਾਮ ਹੀ ਚੱਲੇਗਾ ਮੇਰਾ ਭਰਾ, ਠੀਕ ਹੈ ਨਾ। ਤੇ ਬਾਕੀ ਤੁਹਾਨੂੰ ਪਤਾ ਜੀ ਪਹੁੰਚ ਆਪਣੇ ਜਾਨਵਰਾਂ ਦੀ ਆਲ ਪੰਜਾਬ ਆ। ਇਸ ਤੋਂ ਇਲਾਵਾ ਮੇਰਾ ਵੀਰ ਦਿੱਲੀ, ਚੰਡੀਗੜ੍ਹ ਤੇ ਅੰਬਾਲਾ, ਇੱਥੋਂ ਤੱਕ ਮੇਰਾ ਭਰਾ ਜਾਨਵਰ ਆਪਣੇ ਜਾਂਦੇ ਨੇ। ਥਾਂ ਤੋਂ ਕੋਈ ਵੀ ਮੇਰਾ ਭਰਾ ਹੋਵੇ ਆਪਾਂ ਨੂੰ ਹੇਠਾਂ ਦਿੱਤੇ ਨੰਬਰ 'ਤੇ ਮੇਰਾ ਵੀਰ ਤੁਸੀਂ ਕੰਟੈਕਟ ਕਰ ਲਿਓ ਤੇ ਤੁਹਾਡੇ ਸ਼ਹਿਰ ਦੇ ਵਿੱਚ ਮੇਰਾ ਭਰਾ ਜਾਨਵਰ ਆਪਾਂ ਪਹੁੰਚ ਕਰਕੇ ਦੇਣ ਦੀ ਜ਼ਿੰਮੇਵਾਰੀ ਤੁਹਾਡੇ ਵੀਰ ਦੀ ਹੈ, ਠੀਕ ਹੈ। ਪੇਮੈਂਟ ਆਪਣੀ ਐਡਵਾਂਸ ਹੈ, ਬਿਨਾਂ ਪੇਮੈਂਟ ਤੋਂ ਮੇਰਾ ਭਰਾ ਡਿਲੀਵਰੀ ਨਹੀਂ ਹੁੰਦੀ। ਜੋ ਭਰਾ ਕਹਿੰਦੇ ਨੇ ਵੀਰੇ ਬੱਸ ਵਾਲਿਆਂ ਨੂੰ ਅਸੀਂ ਪੈਸੇ ਦੇ ਦਾਂਗੇ, ਆਪਦਾ ਕੋਈ ਬੰਦਾ ਭੇਜ ਦਿਓ ਉਹਨੂੰ ਪੈਸੇ ਦੇ ਦਾਂਗੇ, ਨਹੀਂ ਵੀਰੇ ਪੇਮੈਂਟ ਲਾਓ, ਜਾਨਵਰ ਆਪਣੇ ਸ਼ਹਿਰ ਦੇ ਵਿੱਚ ਡਿਲੀਵਰ ਕਰਾਓ, ਬੇਫਿਕਰ ਹੋ ਕੇ ਮੇਰਾ ਭਰਾ ਤੁਸੀਂ ਲਾਇਆ ਕਰੋ ਜੀ। ਅੱਜ ਤੱਕ ਤੁਹਾਡੇ ਭਰਾ ਦਾ ਰਿਕਾਰਡ ਆ, ਰਿਕਾਰਡ ਹੈ ਸੀ ਤੇ ਰਹੇਗਾ ਮੇਰਾ ਭਰਾ ਇਸ ਗੱਲ ਦਾ ਕਿ ਹਾਂ ਵੀ ਜਿਹੜੇ ਬੰਦੇ ਤੋਂ ਪੇਮੈਂਟ ਆਪਾਂ ਲਿੱਤੀ ਆ, ਜਾਨਵਰ ਉਹਦੇ ਘਰ ਸ਼ਹਿਰ ਦੇ ਵਿੱਚ ਪਹੁੰਚ ਕੇ ਕਰਕੇ ਆਪਾਂ ਦਿੱਤੇ ਨੇ, ਠੀਕ ਹੈ ਜੀ। ਜਿਹੜੀ ਆਹ ਕਬੂਤਰੀ ਆ ਨਾ ਬਿਲਕੁਲ ਮਾਮੂਲੀ ਜੀ ਟੇਢੀ, ਬਿਲਕੁਲ ਬਾਈ ਜੀ ਜਮਾਂ ਮਾਮੂਲੀ ਜੀ, ਠੀਕ ਹੈ ਜੀ, ਪੱਕੀ ਹੋਈ ਆ, ਵੱਡੀ ਪੁਰਾਣੀ ਕਬੂਤਰੀ ਆ ਜੀ, ਤਾਂ ਕਰਕੇ ਆਪਾਂ ਵੀਡੀਓ ਵਿੱਚ ਤੁਹਾਨੂੰ ਦੱਸਿਆ। ਬਾਕੀ ਬੇਫਿਕਰ ਹੋ ਕੇ ਮੇਰਾ ਭਰਾ ਤੁਸੀਂ ਖੁੱਡਿਆਂ ਦੇ ਅੰਦਰ ਛੱਡੋ ਜੀ, ਠੀਕ ਹੈ। ਆਂਡੇ ਬੱਚੇ ਧਰਦਾ ਹੋਇਆ ਪੂਰਾ ਬਾਈ ਜੀ ਫੁੱਲ ਘੈਂਟ ਤਰਨਾਟ ਜੋੜਾ ਆ। ਤੇ ਮਿਲਦੇ ਆ ਭਰਾਵੋ ਹੁਣ ਆਪਾਂ ਤੁਹਾਨੂੰ ਫਿਰ ਕਿਸੇ ਅਗਲੀ ਵੀਡੀਓ ਦੇ ਵਿੱਚ ਲਿਆਵਾਂਗਾ ਤੁਹਾਡੇ ਵਾਸਤੇ ਬਾਈ ਜੀ ਟੌਪ ਕਲਾਸ ਵਾਲੇ ਨਵੇਂ ਜਾਨਵਰ। ਤਦ ਤੱਕ ਲਈ ਧੰਨਵਾਦ, ਸ਼ੁਕਰੀਆ ਔਰ ਮਿਹਰਬਾਨੀ ਬਾਈ ਜੀ।
ਹਾਂਜੀ ਵੀ ਸੱਜਣੋ, ਆ ਚੈੱਕ ਕਰ ਲਓ ਮੇਰਾ ਭਰਾ ਆਪਣਾ ਵੱਡਾ ਕਬੂਤਰ, ਸ਼ਕਲ ਅਕਲ ਪਹਿਲਾਂ ਬਾਈ ਜੀ, ਬਾਡੀ ਸਟਰਕਚਰ ਆਪਣੇ ਕਬੂਤਰਾਂ ਦਾ ਮੇਰਾ ਭਰਾ, ਠੀਕ ਹੈ ਜੀ। ਵਜੂਦ ਚੈੱਕ ਕਰਿਆ ਕਰੋ ਤੁਸੀਂ, ਠੀਕ ਹੈ ਜੀ। ਬਲੱਡ ਲਾਈਨ ਤਾਂ ਬਾਈ ਜੀ ਹੁੰਦੀ ਹੀ ਹੁੰਦੀ, ਪਲੱਸ ਕਬੂਤਰ ਦੀ ਸ਼ਕਲ ਅਕਲ ਰੰਗ ਰੂਪ ਵੀ ਹੋਵੇ ਨਾ ਯਾਰ ਕਿ ਖੋਡਿਆਂ ਵਿੱਚ ਪਤਾ ਲੱਗੇ ਹਾਂ ਬਈ ਕੋਈ ਚੀਜ਼ ਤੁਰਦੀ ਫਿਰਦੀ ਪਈ ਆ ਮੇਰਾ ਭਰਾ। ਆ ਬਾਈ ਜੀ ਚੈੱਕ ਕਰ ਲਓ ਵੱਡਾ ਕਬੂਤਰ, ਬਿਲਕੁਲ ਬਾਈ ਜੀ ਖੱਟੀਆਂ ਅੱਖਾਂ, ਕਾਲੀ ਜੀ ਨੋਕ ਮੇਰਾ ਭਰਾ, ਕਾਲੀਆਂ ਨੌਂਦਰਾਂ, ਪੈਰਾਂ ਦੇ ਵਿੱਚ ਮੌਜ, ਹਲਕੇ ਹਲਕੇ ਬਾਈ ਜੀ ਕਬੂਤਰ ਦੇ ਚੌਟਾ ਦਾਗ ਆ, ਕੋਈ ਛਿੰਬ ਕਹਿ ਦਿੰਦਾ ਆ, ਆਪਦੇ ਏਰੀਆ ਦੇ ਹਿਸਾਬ ਨਾਲ ਬੰਦੇ ਨਾਮ ਦਿੰਦੇ ਆ ਜੀ, ਠੀਕ ਹੈ ਨਾ। ਚੈੱਕ ਕਰ ਲਓ ਵੀਰੇ ਵੱਡਾ ਕਬੂਤਰ, ਬਚੇ ਇਸ ਕਬੂਤਰ ਦੇ ਵੀਰੇ ਜਿੰਨੇ ਮਰਜ਼ੀ ਡਾਲਿਓ। ਬਾਈ ਨੇ ਆਪਾਂ ਨੂੰ ਸਪੈਸ਼ਲੀ ਕਹਿ ਕੇ ਦਿੱਤਾ ਵੀਰੇ, ਕੋਈ ਜ਼ਰੂਰੀ ਨਹੀਂਗਾ ਕਿ ਸੇਲ ਕਰਨਾ ਹੀ ਕਰਨਾ ਆ, ਠੀਕ ਹੈ। ਜਿਹੜੇ ਭਰਾ ਨੇ ਰੇਟ ਭਰਤਾ, ਇੰਨਾ ਵੀ ਨਹੀਂ ਜ਼ਿਆਦਾ ਯਾਰ ਕਿ ਹਾਂ ਵੀ ਮੰਗ ਲਾ ਮੈਂ ਵੀ ਇਹਨਾਂ ਦਾ 5000, ਨਹੀਂ, ਠੀਕ ਹੈ ਜੀ। ਚੈੱਕ ਕਰ ਲਓ ਇਹ ਵੀਰੇ ਜਾਨਵਰ ਆਪਣੇ ਦਾ ਪੱਲਾ, ਪੱਲੇ ਦੀ ਚੌੜਾਈ, ਲੈਂਥ ਚੈੱਕ ਕਰ ਲਓ। ਲਾਸਟ ਵਾਲੀਆਂ ਕੰਨੀਆਂ ਜਾਨਵਰ ਦੀਆਂ ਆ ਰਹੀਆਂ ਨੇ ਮੇਰਾ ਭਰਾ, ਉਹਦੇ ਬਾਵਜੂਦ ਤੁਸੀਂ ਪੱਲੇ ਦੀ ਮੇਰਾ ਭਰਾ ਲੈਂਥ ਚੈੱਕ ਕਰ ਸਕਦੇ ਹੋ ਕਿੱਡੀ ਵੱਡੀ ਰੱਖਦਾ। ਰਹੀ ਗੱਲ ਪੂਛ ਦੀ, ਆ ਲਓ ਜੀ, ਤੁਹਾਨੂੰ ਪਤਾ ਵੀਰੇ ਜਾਨਵਰ ਆਪਾਂ ਕਿਹੜੇ ਪਾਈਦੇ ਨੇ। ਆ ਲਓ, ਜਿੱਧਰ ਮਰਜ਼ੀ ਕਰ ਲਓ, ਉੱਪਰ ਕਰ ਲਓ, ਥੱਲੇ ਕਰ ਲਓ ਵੀਰੇ, ਅੰਗੂਠੇ ਕਦੇ ਐਂ ਲਾ ਕੇ ਨਹੀਂ, ਖੁੱਲੀ ਛੱਡ ਕੇ ਪੂਛ ਵਿਖਾਈ ਦੀ ਹਮੇਸ਼ਾ, ਠੀਕ ਹੈ ਨਾ। ਤੇ ਆਹ ਮੇਰਾ ਭਰਾ ਅਗਲਾ ਪੱਲਾ ਆਪਣੇ ਜਾਨਵਰ ਦਾ ਆ ਵੀਰੇ, ਲਾਸਟ ਵਾਲੀਆਂ ਕੰਨੀਆਂ ਭੁਰੀਆਂ ਵੀਆਂ, ਕਿਉਂਕਿ ਵੀਰੇ ਡੋਲੀਆਂ ਦੇ ਅੰਦਰ ਆਹ ਜੋੜੇ ਲੱਗੇ ਹੋਏ ਸੀਗੇ ਜੀ, ਠੀਕ ਆ। ਬਿਲਕੁਲ ਬਾਈ ਜੀ ਸਿਲੈਕਟ ਜੋੜੇ। ਤੇ ਆਹ ਬਾਬਾ ਜੀ ਚੈੱਕ ਕਰੋ, ਦੇਖੋ ਜੀ ਸੱਜਣੋ, ਚੀਜ਼ ਉਹ ਜਿਹਨੂੰ ਵੇਖ ਕੇ ਚੱਸ ਆਵੇ। ਦੇਖੋ ਆਹ ਹੁੰਦੀਆਂ ਮੇਰਾ ਭਰਾ ਨਸਲਾਂ, ਦੇਖੋ ਜੀ ਕਿੱਡਾ ਸੋਹਣਾ ਕਬੂਤਰ ਆਪਣਾ, ਵੱਡਾ ਕਬੂਤਰ ਆ ਵੀਰੇ, ਬੱਚੇ ਡਾਊਨ ਵਾਲਾ ਕਬੂਤਰ ਆ, ਠੀਕ ਹੈ ਨਾ। ਚੈੱਕ ਕਰ ਲਓ ਮੇਰਾ ਵੀਰ। ਬਾਕੀ ਵੇਖਦੇ ਆ ਜੀ ਕਿਹੜੇ ਭਰਾ ਦੀ ਅੱਜ ਚਮਕਦੀ ਆ ਕਿਸਮਤ ਤੇ ਕਿਹੜੇ ਸੱਜਣ ਦੇ ਘਰ ਜਾਂਦੇ ਆਪਣੇ ਅੱਜ ਵਾਲੇ ਆਹ ਟੌਪ ਜਾਨਵਰ, ਠੀਕ ਹੈ। ਤੇ ਆਹ ਸੀਗਾ ਵੀਰੇ ਆਪਣਾ ਮੁਕੰਮਲ ਕਬੂਤਰ। ਤੇ ਬੈਠ ਵਾਲੀ ਥਾਂ ਤੇ ਸੱਜਣੋ ਲੱਪਾ ਚੈੱਕ ਕਰ ਲਓ ਜੀ, ਮੈਂ ਵਿਖਾਉਣਾ ਭੁੱਲ ਗਿਆ। ਬੈਠ ਵਾਲੀ ਥਾਂ ਤੇ ਵੀਰੇ ਲੱਪਾ ਆ ਕਬੂਤਰ ਤੇ ਚੈੱਕ ਕਰ ਲਓ, ਠੀਕ ਹੈ। ਨਿੱਕੀਆਂ ਨਿੱਕੀਆਂ ਚੀਜ਼ਾਂ ਹੁੰਦੀਆਂ ਮੇਰਾ ਭਰਾ, ਇਹੀ ਵੇਖਣੀਆਂ ਹੁੰਦੀਆਂ ਨੇ। ਬਾਕੀ ਚਲੋ ਸਮਝਦਾਰ ਬੰਦੇ ਸਮਝ ਜਾਂਦੇ ਆ। ਤੇ ਆਹ ਸੀਗਾ ਮੇਰਾ ਭਰਾ ਆਪਣਾ ਮੁਕੰਮਲ ਕਬੂਤਰ। ਤੇ ਆਓ ਭਰਾ ਹੁਣ ਮੈਂ ਉਸਨੂੰ ਨਾਲ ਲੱਗੀ ਮਾਦੀ ਦਾ ਸ਼ੌਂਕ ਕਰਾਉਣਾ ਸੱਜਣੋ, ਠੀਕ ਹੈ। ਬਾਕੀ ਜਿਹੜੇ ਭਰਾ ਨੇ ਬਰੀਡ ਦਾ ਪੁੱਛਣਾ, WhatsApp ਤੇ ਮੈਸੇਜ ਕਰਕੇ ਤੁਸੀਂ ਕੰਟੈਕਟ ਕਰ ਲਿਓ, ਤੁਹਾਨੂੰ ਦੱਸ ਦਾਂਗੇ ਮੇਰਾ ਭਰਾ, ਠੀਕ ਹੈ ਜੀ। ਹਾਂਜੀ ਵੀ ਦਰਸ਼ਕੋ, ਆਹ ਚੈੱਕ ਕਰ ਲਓ ਜੀ ਆਪਣੀ ਵੱਡੀ ਕਬੂਤਰੀ ਵੀਰੇ, ਪਿਓਰ ਬਲੱਡ ਲਾਈਨ ਦੇ ਵਿੱਚੋਂ ਆਪਣੀ ਆਹ ਮਾਦੀ ਆ ਜੀ। ਜਿਹੜਾ ਦਾ ਭਰਾ ਆਪਣਾ ਅਸਲ ਸ਼ਿਕਾਰੀ ਬੰਦਾ ਹੋਏਗਾ ਨਾ, ਨਸਲਾਂ ਦਾ ਪਰਖੀ ਹੋਏਗਾ ਮੇਰਾ ਵੀਰ, ਉਹ ਬੰਦੇ ਨੇ ਵੀਰੇ ਵੇਖ ਕੇ ਸਮਝਣਾ ਹਾਂ ਵੀ ਕਬੂਤਰੀ ਕਿਸ ਨਸਲ ਦੇ ਵਿੱਚੋਂ ਆ। ਸੱਜਣੋ ਐਡਾ ਸੋਹਣਾ ਵਜੂਦ ਆ ਨਾ ਮਾਦੀ ਦਾ, ਦੇਖੋ ਜੀ ਪਹਿਲਾਂ ਦੁੰਬ ਚੈੱਕ ਕਰੋ, ਬਿਲਕੁਲ ਬੰਦ ਪੂਛ, ਲੋਕਾਂ ਵਾਂਗੂ ਅੰਗੂਠੇ ਐਂ ਲਾ ਕੇ ਨਹੀਂ ਵਿਖਾਈ ਦੇ, ਠੀਕ ਹੈ ਜੀ। ਬੁੜੇ ਹੋ ਗਏ ਨੇ ਮੇਰਾ ਭਰਾ, ਪਰ ਹਜੇ ਤੱਕ ਕਈ ਬੰਦਿਆਂ ਨੂੰ ਮੇਰਾ ਵੀ ਜਾਨਵਰ ਫੜਨਾ ਨਹੀਂ ਆਉਂਦਾ ਜੀ, ਕਬੂਤਰ ਕਿਵੇਂ ਫੜੀਦਾ ਆ। ਆ ਚੈੱਕ ਕਰ ਲਓ ਮੇਰਾ ਭਰਾ, ਠੀਕ ਹੈ। ਬਿਲਕੁਲ ਸੱਜਣੋ ਬੰਦ ਪੂਛ ਰੱਖਦੀ ਕਬੂਤਰੀ, ਚੈੱਕ ਕਰ ਲਓ ਮੇਰਾ ਭਰਾ। ਪੂੰਝੇ ਦੇ ਉੱਤੇ ਸੱਜਣੋ ਲਾਲ ਜੇ ਦਾਗ ਆ ਮਿੱਸੇ ਜੇ, ਔਰ ਬੈਠ ਦੀ ਮਗਰ ਵਾਲੇ ਪਾਸੇ ਵੀ ਹਲਕੇ ਜਿਹੇ ਥਾਂ ਆ ਇਹਦੇ, ਠੀਕ ਹੈ ਜੀ। ਪੈਰਾਂ ਦੇ ਵਿੱਚ ਮੇਰਾ ਭਰਾ ਡੱਕੇ ਆ, ਚੈੱਕ ਕਰ ਲਓ, ਦੇਖੋ ਜੀ ਪੈਰਾਂ ਦੇ ਵਿੱਚ ਕਿਹੋ ਜਿਹੇ ਡੱਕੇ ਸੱਜਣੋ, ਬਿਲਕੁਲ ਬੰਦ ਜੋੜ। ਬਾਡੀ ਸਟਰਕਚਰ ਤੁਹਾਡੀ ਸਕਰੀਨ ਦੇ ਸਾਹਮਣੇ ਤੁਹਾਨੂੰ ਮੈਂ ਵਿਖਾਉਣਾ। ਆ ਲਓ ਜੀ ਵੀਰੇ, ਪਤਾ ਲੱਗਦਾ ਬਾਕੀ ਕੋਈ ਚੀਜ਼ ਆਈ ਆ। ਦੇਖੋ ਜੀ ਕੁਆਲਿਟੀ ਕਬੂਤਰੀ ਬਿਲਕੁਲ ਟੇਪਰ ਦੇ ਵਿੱਚ ਸਿਰ ਤੇ ਬਾਈ ਜੀ, ਅੱਖਾਂ ਦੀ ਕੁਆਲਿਟੀ ਚੈੱਕ ਕਰੋ, ਦੇਖੋ ਮੇਰਾ ਭਰਾ ਬਿਲਕੁਲ ਦੁੱਧ ਚਿੱਟੀਆਂ ਅੱਖਾਂ। ਬਾਕੀ ਸੱਜਣੋ ਮੌਸਮ ਬਹੁਤ ਵਧੀਆ ਯਾਰ, ਮੌਸਮ ਹੋਵੇ ਸਿਰਾ ਤੇ ਸੱਜਣੋ ਤੋਂ ਕਬੂਤਰ ਪੂਰੇ ਐਂਟੀਕ ਕੁਆਲਿਟੀ ਦੇ ਹੋਣ ਨਾ, ਤੇ ਮੈਂ ਕਹਿੰਦਾ ਸ਼ੌਂਕ ਕਰਾਉਣ ਦਾ ਵੀ ਸੱਜਣੋ ਨਜ਼ਾਰਾ ਹੀ ਵੱਖਰਾ ਆਉਂਦਾ ਯਾਰ। ਆ ਲਓ ਜੀ, ਆ ਬਾਈ ਜੀ ਦੂਜੇ ਸਾਈਡ ਦੀ ਅੱਖ ਦੀ ਕੁਆਲਿਟੀ ਚੈੱਕ ਕਰ ਲਓ। ਦੇਖੋ ਜੀ, ਚਿੱਟੀਆਂ ਅੱਖਾਂ ਦੇ ਵਿੱਚ ਮੁਕੰਮਲ ਨੀਲੇ ਡੋਰੇ, ਠੀਕ ਹੈ ਜੀ। ਸ਼ੇਪ ਚੈੱਕ ਕਰ ਲਓ ਆਪਣੀ ਮਾਦੀ ਦੀ ਤੇ ਬਾਕੀ ਮੇਰਾ ਭਰਾ ਆਪਣੀ ਮਾਦੀ ਦਾ ਪੱਲਾ। ਆਏ ਹਾਏ ਹਾਏ, ਦੇਖੋ ਜੀ, ਆਹ ਹੁੰਦੀ ਮੇਰਾ ਭਰਾ ਕੁਆਲਿਟੀ। ਦੇਖੋ ਜੀ, ਉਹ ਠਹਿਰ ਜਾ ਪੁੱਤ, ਠਹਿਰ ਜਾ, ਕੀ ਹੁੰਦਾ ਆ। ਕਿੱਡੇ ਚੌੜੇ ਚੌੜੇ ਨਿੱਗਰ ਪੱਲਿਆਂ ਦੀ ਕਬੂਤਰੀ, ਕੋਈ ਗੈਪ ਨਹੀਂ, ਕੋਈ ਕੁਛ ਨਹੀਂ। ਪੱਲੇ ਦੀ ਲੈਂਥ ਚੈੱਕ ਕਰ ਲਓ ਵੀਰੇ, ਜਮਾਂ ਪੂਛ ਤਾਈਂ ਕਰਨੀਆਂ, ਬੱਤੀ ਵਰਗੀ ਪੂਛ ਰੱਖਦੀ, ਬੱਤੀ ਵਰਗੀ। ਤੇ ਆਹ ਮੇਰਾ ਭਰਾ ਅਗਲਾ ਪੱਲਾ ਦੇਖੋ ਜੀ। ਓਏ ਇਹੋ ਜਿਹੇ ਕਬੂਤਰ ਖਲੋਂਦੇ ਨੇ ਅਸਮਾਨਾਂ ਦੇ ਵਿੱਚ, ਚੈੱਕ ਕਰ ਲਓ ਮੇਰਾ ਵੀਰ, ਠੀਕ ਆ। ਜਿਹੜੇ ਭਰਾ ਜ਼ਿਆਦਾ ਹੀ ਕੁਛ ਗਰੰਟੀਆਂ ਮੰਗਦੇ ਨਾ ਵੀਰੇ, ਗਰੰਟੀ ਆ ਗਰੰਟੀ ਆ, ਉਹ ਵੀਰੇ ਨਾ ਹੀ ਫੋਨ ਲਾਈਓ ਯਾਰ, ਠੀਕ ਹੈ ਜੀ। ਚੈੱਕ ਕਰ ਲਓ ਸੱਜਣੋ, ਇਹੋ ਜਿਹੇ ਜਾਨਵਰਾਂ ਦੇ ਬੱਚੇ ਭੁਆਇਆਂ ਤੋਂ ਨਹੀਂ ਬਹਿੰਦੇ ਹੁੰਦੇਗੇ, ਠੀਕ ਹੈ। ਜੇ ਤੁਸੀਂ ਮਿਹਨਤ ਨਹੀਂ ਕਰਨੀ ਨਾ ਮੇਰਾ ਭਰਾ, ਉਹਦੇ ਵਿੱਚ ਸਾਡੀ ਜਾਂ ਕਿਸੇ ਵੀ ਸੇਲਰ ਦੀ ਵੀਰੇ ਗਰੰਟੀ ਨਹੀਂ ਕੰਮ ਕਰਨੀ। ਚਾਹੇ ਤੁਸੀਂ ਮੇਰੇ ਤੋਂ ਕਬੂਤਰ ਪਰਚੇਜ਼ ਕਰੋ, ਅਦਰਵਾਈਜ਼ ਕਿਸੇ ਬੰਦੇ ਤੋਂ ਕਬੂਤਰ ਮੁੱਲ ਲਵੋ, ਵੀਰੇ ਮਿਹਨਤ ਤਾਂ ਕਰਨੀ ਪੈਣੀ ਆ ਤੁਹਾਨੂੰ, ਫੇਰ ਹੀ ਤੁਹਾਨੂੰ ਚੰਗਾ ਰਿਜ਼ਲਟ ਮਿਲੇਗਾ, ਠੀਕ ਹੈ ਜੀ। ਆਹ ਸੀਗੀ ਆਪਣੀ ਮੁਕੰਮਲ ਕਬੂਤਰੀ। ਤੇ ਆਓ ਸੱਜਣੋ, ਹੁਣ ਮੈਂ ਤੁਹਾਨੂੰ ਜੋੜਾ ਹੀ ਛੱਡ ਕੇ ਵਿਖਾਉਣਾ। ਕਰਦੇ ਸਟਾਪ ਜੀ। ਵੀ ਦਰਸ਼ਕ ਵੀਰੋ, ਆ ਦੁਬਾਰਾ ਤੋਂ ਮੇਰਾ ਭਰਾ ਜੋੜੇ ਆਪਣੇ ਦੀ ਮੁਕੰਮਲ ਸਟੈਂਡਿੰਗ ਪੋਜੀਸ਼ਨ ਚੈੱਕ ਕਰੋ ਤੇ ਦੱਸਿਓ ਮੇਰਾ ਭਰਾ ਕਮੈਂਟ ਕਰਕੇ ਕਿੱਦਾਂ ਦਾ ਲੱਗਾ ਜੋੜਾ ਵੀਰੇ। ਐਸੀ ਚੀਜ਼ ਆਪਾਂ ਤੁਹਾਡੇ ਲਈ ਲਾਇਆ ਕਰਾਂਗੇ ਕਿ ਹਾਂ ਬਈ ਪਤਾ ਲੱਗੇ ਯਾਰ ਬਾਕੀ ਮੋਗੇ ਵਿੱਚ ਜਾਨਵਰ ਬੈਠੇ ਨੇ ਭਰਾਵਾਂ ਦੇ ਕੋਲ, ਠੀਕ ਹੈ ਨਾ। ਬਾਕੀ ਉਹ ਭਰਾ ਦਾ ਤਹਿ ਦਿਲੋਂ ਧੰਨਵਾਦ ਯਾਰ, ਜਿਹੜੇ ਬਾਈ ਨੇ ਆਪਾਂ ਨੂੰ ਇੰਨੇ ਚੰਗੇ ਜਾਨਵਰ ਦਿੱਤੇ ਜੀ। ਇਹੋ ਜਿਹੇ ਬੰਦਿਆਂ ਦੀ ਬਦੌਲਤ ਹੀ ਆਪਾਂ ਤੁਹਾਨੂੰ ਵਧੀਆ ਤੇ ਬਾਈ ਜੀ ਬਿਲਕੁਲ ਜਾਇਜ਼ ਰੇਟ ਦੇ ਵਿੱਚ ਸ਼ੌਂਕ ਆਪਾਂ ਤੁਹਾਨੂੰ ਕਰਾਉਂਦੇ ਆ। ਵੇਚਣ ਵਾਲੇ ਨੂੰ ਬਾਈ ਵੇਚੀ ਜਾਣ 5-5 ਹਜ਼ਾਰ ਨੂੰ, 6-6 ਹਜ਼ਾਰ ਨੂੰ, ਠੀਕ ਹੈ ਜੀ। ਤੇ ਸਾਡੇ ਜਾਨਵਰਾਂ ਦੀ ਕੀ ਕੁਆਲਿਟੀ ਵੀਰੇ, ਠੀਕ ਹੈ, ਉਹ ਸਕਰੀਨ ਦੇ ਉੱਤੇ ਝਲਕਦੀ ਆ। ਚਲੋ ਬੋਲ ਕੇ ਤਾਂ ਹਰ ਬੰਦਾ ਦੱਸਦਾ ਵੀਰੇ, ਬੋਲਣਾ ਵੀ ਪੈਂਦਾ ਆ, ਹਨਾ। ਪਰ ਵੀਰੇ ਜਾਨਵਰ ਦੇ ਵਿੱਚ ਵੀ ਸ਼ਕਲ ਅਕਲ ਹੋਣੀ ਚਾਹੀਦੀ ਕਿ ਨਹੀਂ ਦੱਸੋ। ਪਰ ਮੈਂ ਤਾਂ ਜੇ ਡੇਲੀ ਵੀਡੀਓ ਲਾਉਣ ਦੇ ਚੱਕਰ 'ਤੇ ਸੱਜਣੋ ਮੈਂ 10-12 ਕਬੂਤਰ ਇਕੱਠੇ ਲਾਦਾ, ਉਹ ਕੂੜੇ ਦਾ ਕੀ ਫਾਇਦਾ ਯਾਰ ਦੱਸੋ। ਆਪਣੀ ਆਦਤ ਨਹੀਂ ਆਪਾਂ ਕੂੜਾ ਕਰਕਟ ਐਵੇਂ ਚੱਕ ਕੇ ਅਗਲੇ ਦੇ ਮੂਹਰੇ ਸੁੱਟ ਦਈਏ ਕਿ ਵੀਰੇ ਚੁੱਕ ਲਓ ਜਿਹਨੇ ਚੁੱਕਣਾ, ਨਹੀਂ ਸੱਜਣੋ, ਕੁਆਲਿਟੀ ਰੱਖੋ, ਅਗਲੇ ਦੇ ਸਾਹਮਣੇ ਰੱਖੋ, ਅਗਲਾ ਅੱਖਾਂ ਮੀਚ ਕੇ ਜਿਹੜਾ ਕਬੂਤਰ ਫੜ ਲੇ ਤੇ ਮੈਂ ਕਹਿੰਦਾ ਸਿਰਾ ਹੀ ਨਿਕਲੇ। ਇਹੋ ਜਿਹੀ ਚੀਜ਼ ਮੇਰਾ ਭਰਾ YouTube ਉੱਤੇ ਲਾਇਆ ਕਰੋ ਕਿ ਹਾਂ ਵੀ ਪਤਾ ਲੱਗੇ। ਉਹਦੇ ਨਾਲ ਕੀ ਹੈ ਸੱਜਣੋ, ਆਪਣਾ ਨਾਮ ਸਾਡੇ ਸ਼ਹਿਰ ਮੋਗੇ ਦਾ ਨਾਮ ਹੀ ਚੱਲੇਗਾ ਮੇਰਾ ਭਰਾ, ਠੀਕ ਹੈ ਨਾ। ਤੇ ਬਾਕੀ ਤੁਹਾਨੂੰ ਪਤਾ ਜੀ ਪਹੁੰਚ ਆਪਣੇ ਜਾਨਵਰਾਂ ਦੀ ਆਲ ਪੰਜਾਬ ਆ। ਇਸ ਤੋਂ ਇਲਾਵਾ ਮੇਰਾ ਵੀਰ ਦਿੱਲੀ, ਚੰਡੀਗੜ੍ਹ ਤੇ ਅੰਬਾਲਾ, ਇੱਥੋਂ ਤੱਕ ਮੇਰਾ ਭਰਾ ਜਾਨਵਰ ਆਪਣੇ ਜਾਂਦੇ ਨੇ। ਥਾਂ ਤੋਂ ਕੋਈ ਵੀ ਮੇਰਾ ਭਰਾ ਹੋਵੇ, ਆਪਾਂ ਨੂੰ ਹੇਠਾਂ ਦਿੱਤੇ ਨੰਬਰ 'ਤੇ ਮੇਰਾ ਵੀਰ ਤੁਸੀਂ ਕੰਟੈਕਟ ਕਰ ਲਿਓ ਤੇ ਤੁਹਾਡੇ ਸ਼ਹਿਰ ਦੇ ਵਿੱਚ ਮੇਰਾ ਭਰਾ ਜਾਨਵਰ ਆਪਾਂ ਪਹੁੰਚ ਕਰਕੇ ਦੇਣ ਦੀ ਜ਼ਿੰਮੇਵਾਰੀ ਤੁਹਾਡੇ ਵੀਰ ਦੀ ਹੈ, ਠੀਕ ਹੈ। ਪੇਮੈਂਟ ਆਪਣੀ ਐਡਵਾਂਸ ਹੈ, ਬਿਨਾਂ ਪੇਮੈਂਟ ਤੋਂ ਮੇਰਾ ਭਰਾ ਡਿਲੀਵਰੀ ਨਹੀਂ ਹੁੰਦੀ। ਜੋ ਭਰਾ ਕਹਿੰਦੇ ਨੇ ਵੀਰੇ ਬੱਸ ਵਾਲਿਆਂ ਨੂੰ ਅਸੀਂ ਪੈਸੇ ਦੇ ਦਾਂਗੇ, ਆਪਦਾ ਕੋਈ ਬੰਦਾ ਭੇਜ ਦਿਓ ਉਹਨੂੰ ਪੈਸੇ ਦੇ ਦਾਂਗੇ, ਨਹੀਂ ਵੀਰੇ, ਪੇਮੈਂਟ ਲਾਓ, ਜਾਨਵਰ ਆਪਣੇ ਸ਼ਹਿਰ ਦੇ ਵਿੱਚ ਡਿਲੀਵਰ ਕਰਾਓ, ਬੇਫਿਕਰ ਹੋ ਕੇ ਮੇਰਾ ਭਰਾ ਤੁਸੀਂ ਲਾਇਆ ਕਰੋ ਜੀ। ਅੱਜ ਤੱਕ ਤੁਹਾਡੇ ਭਰਾ ਦਾ ਰਿਕਾਰਡ ਆ, ਰਿਕਾਰਡ ਹੈ ਸੀ ਤੇ ਰਹੇਗਾ ਮੇਰਾ ਭਰਾ ਇਸ ਗੱਲ ਦਾ ਕਿ ਹਾਂ ਵੀ ਜਿਹੜੇ ਬੰਦੇ ਤੋਂ ਪੇਮੈਂਟ ਆਪਾਂ ਲਿੱਤੀ ਆ, ਜਾਨਵਰ ਉਹਦੇ ਘਰ ਸ਼ਹਿਰ ਦੇ ਵਿੱਚ ਪਹੁੰਚ ਕੇ ਕਰਕੇ ਆਪਾਂ ਦਿੱਤੇ ਨੇ, ਠੀਕ ਹੈ ਜੀ।
ਜਿਹੜੀ ਆਹ ਕਬੂਤਰੀ ਆ ਨਾ, ਬਿਲਕੁਲ ਮਾਮੂਲੀ ਜੀ ਟੇਢੀ, ਬਿਲਕੁਲ ਬਾਈ ਜੀ ਜਮਾਂ ਮਾਮੂਲੀ ਜੀ, ਠੀਕ ਹੈ ਜੀ। ਪੱਕੀ ਹੋਈ ਆ, ਵੱਡੀ ਪੁਰਾਣੀ ਕਬੂਤਰੀ ਆ ਜੀ, ਤਾਂ ਕਰਕੇ ਆਪਾਂ ਵੀਡੀਓ ਵਿੱਚ ਤੁਹਾਨੂੰ ਦੱਸਿਆ। ਬਾਕੀ ਬੇਫਿਕਰ ਹੋ ਕੇ ਮੇਰਾ ਭਰਾ ਤੁਸੀਂ ਖੁੱਡਿਆਂ ਦੇ ਅੰਦਰ ਛੱਡੋ ਜੀ, ਠੀਕ ਹੈ। ਆਂਡੇ ਬੱਚੇ ਧਰਦਾ ਹੋਇਆ ਪੂਰਾ ਬਾਈ ਜੀ, ਫੁੱਲ ਘੈਂਟ ਤਰਨਾਟ ਜੋੜਾ ਆ। ਤੇ ਮਿਲਦੇ ਆ ਭਰਾਵੋ ਹੁਣ ਆਪਾਂ ਤੁਹਾਨੂੰ ਫਿਰ ਕਿਸੇ ਅਗਲੀ ਵੀਡੀਓ ਦੇ ਵਿੱਚ, ਲਿਆਵਾਂਗਾ ਤੁਹਾਡੇ ਵਾਸਤੇ ਬਾਈ ਜੀ ਟੌਪ ਕਲਾਸ ਵਾਲੇ ਨਵੇਂ ਜਾਨਵਰ। ਤਦ ਤੱਕ ਲਈ ਧੰਨਵਾਦ, ਸ਼ੁਕਰੀਆ ਔਰ ਮਿਹਰਬਾਨੀ ਬਾਈ ਜੀ।